ਆਹ ਦੇਖੋ, ਬਾਜ਼ਾਰਾਂ 'ਚ ਜਾਓ, ਚੈਲੰਜ ਕਰਦੇ ਆ, ਕਿਸੇ ਨੇ 500 ਰੁਪਈਆ ਮੰਗਣਾ, ਕਿਸੇ ਨੇ 600 ਮੰਗਣਾ। ਬਾਬੇ ਦੀ ਹੱਟੀ ਤੇ ਆ ਜਾਓ, 200 ਰੁਪਏ ਸੂਟ ਲੈ ਜਾਓ।
ਜ਼ੁਬਾਨ ਵਾਲਾ ਸੂਟ ਨਾਪ ਕੇ ਲੈ ਜਾਓ 5-5 ਮੀਟਰ, 500 ਦੇ ਤਿੰਨ ਕਰਤੇ ਆ, ਬਾਜ਼ਾਰ 'ਚ 100 ਰੁਪਏ ਮੀਟਰ ਆ। ਕਰੇਬ ਦਾ ਸੂਟ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਦਾ ਪੀਸ ਦੇਖ ਲਓ, ਕੰਮ ਕੀਤਾ ਹੋਇਆ, ਦੁਪੱਟਾ ਨਾਲ ਆਊਗਾ। ਜਿਹੜਾ ਬਾਜ਼ਾਰ 'ਚ 800 1000 ਹੈ ਭਾਜੀ, ਆਪਾਂ 1000 ਦੇ ਤਿੰਨ ਨਹੀਂ ਦੇਣੇ।
ਹਾਂਜੀ ਹਾਂਜੀ,
ਕੀ 1000 ਦੇ ਦੇਣਾ ਆਪਾਂ ਨਹੀਂ ਦੇਣੇ, ਆਪਾਂ 300 ਦਾ ਇੱਕ ਦੇਣਾ।
ਇਹ ਚੈੱਕ ਕਰ ਲਓ, 800-900 ਰੁਪਏ ਦਾ ਇੱਕ ਸੂਟ ਆ, ਇੱਥੇ 300 ਰੁਪਏ ਦਾ ਕਰਤਾ। ਵੈਡਿੰਗ ਸੂਟ, ਰੈੱਡ ਸੂਟ ਵੀ ਲੈ ਜਾਓ 300 ਰੁਪਏ ਚ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕਿੰਗ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ। ਐਦੂ ਸਸਤਾ ਨਹੀਂ ਕਿਸੇ ਦੇਣਾ, ਇੰਨੀ ਵੈਰਾਈਟੀ ਨਹੀਂ ਕਿਸੇ ਨੇ ਦੇਣੀ।
ਆਹ ਦੇਖੋ,
8-800 ਰੁਪਏ ਦਾ ਸੂਟ ਬਾਜ਼ਾਰ 'ਚ, ਇੱਥੇ 800 ਦੇ ਦੋ ਕਰਤੇ ਦੇਣੇ ਨਹੀਂ।
ਮੈਂ ਕਿਹਾ ਪੂਰੇ ਪੰਜਾਬ ਦਾ ਚੈਲੰਜ, ਔਰਗੈਂਜ਼ਾ ਦਾ ਸੂਟ ਦੁਪੱਟਾ, ਓਏ ਹੋਏ ਕੰਮ ਦੇਖੋ ਭਾਜੀ, ਨਾ 1200 ਨਾ 1500, 500 ਰੁਪਏ ਸੂਟ ਕਰ।
ਪਾਰਟੀ ਵੇਅਰ ਚੀਜ਼ਾਂ। ਹੁਣ ਤੁਸੀਂ ਇਹ ਚੈੱਕ ਕਰ ਲਓ, ਕਰਵਾ ਚੌਥ ਤੇ ਸੂਟ ਲੈਣਾ ਤੇ 12-12, 15-1500 ਰੁਪਈਆ ਬਾਜ਼ਾਰ 'ਚ, ਇੱਥੇ ਤੁਹਾਨੂੰ 500 'ਚ ਦੇ ਦੇਣਾ।
ਓ ਭਾਜੀ ਇਹ ਸੂਟ ਬਾਜ਼ਾਰ 'ਚ 1000 ਰੁਪਏ ਦਾ ਵਿਕ ਰਿਹਾ, ਆਪਾਂ 500 ਦਾ ਕਰਤਾ ਆ।
500 ਰੁਪਏ ਦਾ ਸੂਟ। ਦੇਖੋ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਦਾਂ ਹੀ ਫਾਇਦੇ ਕਰਨੇ ਆ।
ਜਿਹੜੇ 12 12 15 1500 ਨੂੰ ਦੁਕਾਨਦਾਰ ਦਿੰਦੇ, ਚੱਕੋ 500 ਰੁਪਏ,
500 ਰੁਪਏ।
500 ਰੁਪਏ ਦੇ ਰਿਹਾ ਮੈਂ।
ਇੱਥੇ ਸੈੱਟ ਬਾਏ ਸੈੱਟ ਲੈਣ ਦੀ ਲੋੜ ਹੈ ਨਹੀਂ ਤੁਹਾਨੂੰ। ਇੱਕ ਜਿਹਦਾ ਇੱਕ ਲੈ ਜਾਓ, ਦੋ ਜਿਹਦੇ ਦੋ ਲੈ ਜਾਓ।
ਆਹ ਸੂਟ ਬਾਜ਼ਾਰ 'ਚ 1500 ਦਾ ਕੋਈ ਦਿੰਦਾ, 2000 ਦਾ।
ਹਾਂ,
ਉਹ ਬਾਬੇ ਦੀ ਇੱਕੋ ਹੀ ਹੱਟੀ ਆ ਵੱਡੀ ਫਾਇਦੇ ਕਰਨ ਵਾਲੀ। ਆ ਚੱਕੋ ਭਾਜੀ, 600 ਰੁਪਏ ਦਾ ਕਰਤਾ ਆ।
ਆਹ ਹੁਣ ਚੈੱਕ ਕਰੋ, 2-2 ਹਜ਼ਾਰ ਵਾਲੇ ਫੋਟੋ ਵਾਲੇ ਪੀਸ, ਪਰ ਬਾਬੇ ਦੀ ਹੱਟੀ ਤੇ 7-700 ਚ ਕਰਦੇ ਆ। ਆਹ ਵੀ ਦੇਖੋ, ਜਿਹੜਾ ਮਰਜ਼ੀ ਇਹਦੇ ਵਿੱਚੋਂ ਸੂਟ ਚੱਕ ਲਓ, 7-700 ਰੁਪਏ ਚ ਕਰਦੇ ਆ। 7
ਇਹ ਸੂਟ ਤੇ ਟੈਗ ਲੱਗ ਜਾਣਾ ਤੇ ਲੱਗ ਜਾਣਾ 2200 ਰੁਪਏ ਦਾ। ਕਿੰਨੇ ਦਾ?
ਹਾਥੀ ਵਾਲਾ ਸੂਟ
ਹਾਥੀ ਵਾਲਾ ਸੂਟ ਕਿੰਨੇ ਦਾ ਲੱਗ ਜਾਣਾ ਟੈਗ?
ਇਹ 2000 2200।
ਆਹ ਲੋ 700 ਰੁਪਏ ਦਾ ਦਿੰਦੇ ਆ ਹੋਲਸੇਲ 'ਚ।
ਆਹ 700 ਦਾ ਸੂਟ ਆ, 2-2 ਹਜ਼ਾਰ ਦਾ ਸੂਟ ਬਾਜ਼ਾਰ 'ਚ, ਬਾਬੇ ਨੇ 700 ਚ ਕਰਤਾ, 700।
ਆਹ ਦੇਖੋ ਫਿਰ ਇਦਾਂ ਤਾਂ ਲੜਾਈਆਂ ਹੁੰਦੀਆਂ। ਆਹ ਦੇਖੋ,
ਤੁਸੀਂ ਇਹ ਚੈੱਕ ਕਰ ਲਓ ਵੀ 7-700 ਦੇ ਵਿੱਚ ਕਿੰਨੇ ਜ਼ਿਆਦਾ ਡਿਜ਼ਾਈਨ ਕੱਢ ਦਿੱਤੇ ਆ।
ਆਹ ਦੇਖੋ ਦੁਪੱਟੇ ਨਾਲ ਫੁੱਲ ਪਿਓਰ ਦੇ।
ਹਾਂਜੀ,
ਬਾਈ ਜੀ ਆਹ ਸੂਟ ਨਾ 1500 ਨਾ 2000। ਆਹ ਲੋ ਰੰਗ ਦੇਖੋ, 900 ਰੁਪਏ ਦਾ ਸੂਟ ਕਰਤਾ।
900।
ਆਹ ਸੂਟ ਦੇਖ ਲਿਆ, ਮੈਂ ਕਿਹਾ ਨਜ਼ਾਰੇ ਮੇਰੀਆਂ ਭੈਣਾਂ ਲਈ ਵੱਡੇ ਫਾਇਦੇ।
ਬਿਲਕੁਲ। ਹਾਂਜੀ, ਲਓ।
ਆਹ ਲੋ 1000 ਰੁਪਏ ਦਾ ਕਰਤਾ ਸੂਟ। ਆਹ ਦੇਖੋ ਨਾ ਮੇਰੀ ਭੈਣ ਲਈ ਸੂਟ ਕਿੰਨਾ ਸੋਹਣਾ। ਆਹ ਦੇਖੋ ਦੁਪੱਟਾ ਨਾਲ, ਹਾਂਜੀ ਇਹੀ 1500 ਡੰਮੀ ਤੇ ਲਾ ਕੇ 2000 ਥੱਲੇ ਡਿਸਕਾਊਂਟ ਪਾਉਣਾ ਅਗਲੇ ਨੇ, 1000 ਦਾ ਕਰਤਾ ਜੀ।
ਹਾਂਜੀ,
ਉਹ ਸਿੱਧਾ ਸੂਰਤ ਦੇ ਰੇਟ ਤੋਂ ਕੱਪੜਾ ਲਓ ਬਾਬੇ ਰੇਟ ਤੋਂ 700 ਦਾ ਸੂਟ, 700 ਚ।
ਇਹ ਵੀ 700 ਚ। ਤੁਸੀਂ ਇਹ ਦੇਖੋ, ਅੱਜ 700 ਹੀ ਮਸ਼ਹੂਰ।
ਹੈਲੋ, ਜਿਹੜਾ ਬਾਜ਼ਾਰ 'ਚ 3500 4000 ਦਾ ਸੂਟ ਆ, ਦੇਖੋ ਪੀਸ, ਰੂਹ ਖੁਸ਼ ਹੋ ਜਾਏਗੀ।
ਹਾਂ,
ਬਾਬੇ ਦੀ ਹੱਟੀ ਤੋਂ 1500 ਦਾ ਦਾਂਗੇ ਚੈਲੰਜ ਦੇ ਨਾਲ। ਇੰਨੇ ਸੋਹਣੇ ਸੋਹਣੇ ਸੂਟ 15-1500 ਚ ਕਰਤੇ ਆ ਪਿਓਰ ਦੇਸੀ ਘਿਓ।
ਆਹ ਘੇਰਾ ਚੈੱਕ ਕਰ ਲਓ ਪਹਿਲਾਂ ਤੁਸੀਂ, ਕਿੰਨਾ ਟੌਪ ਦਾ ਕੰਮ ਇੱਥੇ ਕੀਤਾ। ਆਹ ਤੁਸੀਂ ਗਲੇ ਦੇ ਉੱਤੇ ਕੰਮ ਚੈੱਕ ਕਰ ਲਓ, 35-3500, 36-3600 ਡੰਮੀਆਂ ਤੇ ਰੱਖ ਕੇ
ਆ ਚੱਕੋ 15-1500 ਰੁਪਏ ਸਿੱਧਾ ਬਾਬੇ ਦੀ ਹੱਟੀ ਤੋਂ। ਆ ਪੀਸ ਦੀ ਲੁੱਕ ਦਾ ਦੇਖੋ ਜਰਾ, ਓਏ ਹੋਏ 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 ਹੋਏ, ਕੰਮ ਦੇਖੋ ਕੀਤਾ ਹੋਇਆ।
ਔਰਗੈਂਜ਼ਾ ਦੇ ਵਿੱਚ।
ਹਾਂਜੀ, ਔਰਗੈਂਜ਼ਾ ਦਾ ਸੂਟ ਕਿੰਨਾ ਸ਼ਾਨਦਾਰ, ਇਹ ਵੀ 700 ਹੀ ਕਰਤਾ ਆ।
ਆਹ ਦੇਖੋ, ਦੇਖੋ 700-700 ਦੇ ਵਿੱਚ ਲੈ ਜਾਓ,
ਆ ਦੇਖੋ ਕਾਲਾ ਸੂਟ ਵੀ 700 ਕਰਤਾ ਆ।
ਇਹ ਵੀ 700 ਹੀ। ਮਾਲ ਦੁਬਈ ਦਾ ਜਿਹੜਾ ਮੰਗਦਾ ਉਹਨੂੰ ਦੇਈਦਾ। ਚੱਕ ਲਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਟਰੱਕਾਂ ਦੇ ਟਰੱਕ ਭਰ ਕੇ ਲਿਆਂਦੇ ਦੇ ਰਹੇ ਆ। ਦੇਖੋ ਇੱਧਰ ਦਿਖਾ ਦਿਓ, ਆਹ ਦੇਖੋ ਕਸਟਮਰ ਆਏ ਹੋਏ ਆ, ਇੱਥੋਂ ਲੈ ਕੇ ਇੱਧਰ ਤੱਕ ਰੋਜ਼ ਆਈ ਜਾਂਦੇ ਆ, ਰੋਜ਼ ਸਾਰਿਆਂ ਨੂੰ ਦੇਈ ਜਾਂਦੇ ਆ।
ਆ ਜਾਓ ਬਈ, ਆ ਜਾਓ, ਫਟਾਫਟ ਆ ਜਾਓ।
ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਆ।